ਬਿਲਕੁਲ, ਸਤਿ ਸ਼੍ਰੀ ਅਕਾਲ ਆਂਟੀ।
ਅੰਮ੍ਰਿਤਪਾਲ ਨੂੰ ਵੋਟ ਪਾਉਣੀ ਅਸੀਂ ਵੀ ਗੁਰੂ ਦੇ।
ਹੋਰ ਵੀ ਇੱਥੇ ਬਹੁਤ ਉਮੀਦਵਾਰ ਨੇ, ਕਈ ਨੇ, ਵੱਖ-ਵੱਖ ਪਾਰਟੀਆਂ ਨੇ, ਆਮ ਆਦਮੀ ਪਾਰਟੀ, ਅਕਾਲੀ ਦਲ, ਬੀਜੇਪੀ, ਕਾਂਗਰਸ।
ਜ਼ਿਆਦਾ ਨੇ ਅੰਮ੍ਰਿਤਪਾਲ ਨੂੰ ਹੀ ਪਾਉਣੀਆਂ ਵੋਟਾਂ।
ਤੇ ਇਸ ਵੇਲੇ Khadoor Sahib ਦੀਆਂ ਸੰਗਤਾਂ ਇਹ ਸਭ amritpalsingh ਦੇ ਵੱਲ ਹੋ ਗਈਆਂ। ਕੁਝ ਕਾਂਗਰਸ ਦੇ ਇਹ ਨਾਲ ਜਿਹੜੇ ਬੰਦੇ ਪੱਕੇ ਚੱਲਿਆ ਕਰਦੇ, ਕੋਈ ਅਕਾਲੀਆਂ ਨਾਲ, ਉਹ ਵੀ ਪਾਰਟੀ ਬਾਈਆਂ ਉੱਪਰ ਉੱਠ ਕੇ ਤੇ ਇਧਰਲੇ ਪਾਸੇ ਤੁਰ ਪਿਆ।
ਮਾਹੌਲ ਭੈਣ ਜੀ ਠੀਕ ਠਾਕ ਆ, ਅੰਮ੍ਰਿਤਪਾਲ ਜਿੱਤੂਗਾ ਕੀ ਆਂਦੇ ਦੇ ਹੈਗੇ ਆ।
ਉਹਨਾਂ ਨੇ ਜੋ ਨਸ਼ਿਆਂ ਵਾਸਤੇ ਬਹੁਤ ਮਤਲਬ ਸੁਧਾਰ ਕੀਤਾ, ਅੱਗੇ ਵੀ ਕਰਨਗੇ।
ਸਤਿ ਸ਼੍ਰੀ ਅਕਾਲ, ਮੈਂ ਹਰਸ਼ਦੀਪ ਕੌਰ, ਤੁਸੀਂ ਦੇਖ ਰਹੇ ਹੋ Punjab Tak. ਇਸ ਵਕਤ ਅਸੀਂ ਸ਼੍ਰੀ Khadoor Sahib ਦੀ ਪਾਵਨ ਧਰਤੀ ਤੇ ਮੌਜੂਦ ਹਾਂ। ਇਸ ਧਰਤੀ ਨੂੰ 10 ਚੋਂ 8 ਗੁਰੂਆਂ ਦੀ ਚਰਨ ਛੋਹ ਪ੍ਰਾਪਤ ਹੈ। ਸੋ ਹੁਣ ਚੋਣਾਂ ਨੂੰ ਲੈ ਕੇ ਗੱਲਬਾਤ ਹੋ ਰਹੀ ਹੈ, Khadoor Sahib ਲੋਕ ਸਭਾ ਹਲਕਾ। ਸੋ ਅਸੀਂ ਇੱਥੇ ਲੋਕਾਂ ਨੂੰ ਪੁੱਛਣ ਆਏ ਹਾਂ ਕਿ ਇੱਥੋਂ ਦੀ ਸਿਆਸੀ ਹਵਾ ਕੀ ਕੁਝ ਕਹਿ ਰਹੀ ਹੈ। ਇੱਥੇ ਮੁਕਾਬਲਾ ਕਾਫੀ ਦਿਲਚਸਪ ਹੈ। ਤੁਸੀਂ ਦੇਖੋ ਕਿ ਅਸੀਂ ਮੇਨ ਬਾਜ਼ਾਰ 'ਚ ਮੌਜੂਦ ਹਾਂ Khadoor Sahib ਦੀ ਧਰਤੀ ਦੇ, ਤੇ ਇੱਥੇ ਲੋਕ ਆਪਣੇ ਕੰਮਾਂ 'ਚ ਰੁੱਝੇ ਹੋਏ ਨੇ, ਪਰ ਫਿਰ ਵੀ ਅਸੀਂ ਚਾਹੁੰਦੇ ਹਾਂ ਕਿ ਲੋਕ ਦੱਸਣ ਕਿ ਕਿਸ ਤਰ੍ਹਾਂ ਦਾ ਮੁਕਾਬਲਾ ਇਸ ਵਾਰ ਇਸ ਧਰਤੀ ਤੇ ਰਹਿ ਸਕਦਾ ਹੈ। ਪੰਥਕ ਸੀਟ ਹੈ ਤੇ ਲੋਕ ਕੀ ਸੋਚਦੇ ਨੇ। ਸਤਿ ਸ਼੍ਰੀ ਅਕਾਲ ਭਾਜੀ।
ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਕੀ ਇੱਥੋਂ ਦਾ ਮਾਹੌਲ ਇਸ ਵਾਰ ਲੱਗ ਰਿਹਾ? ਇਸ ਵਾਰ ਪੰਜ ਕੋਣਾ ਮੁਕਾਬਲਾ ਅਸੀਂ ਕਹਿ ਸਕਦੇ ਹਾਂ, ਅਕਾਲੀ ਦਲ, ਆਮ ਆਦਮੀ ਪਾਰਟੀ, ਬੀਜੇਪੀ, ਕਾਂਗਰਸ ਤੇ ਆਜ਼ਾਦ ਉਮੀਦਵਾਰ। ਤੇ ਕੀ ਲੱਗਦਾ ਹੈ ਕਿ ਇਸ ਵਾਰ ਕਿਵੇਂ ਦੀ ਟੱਕਰ ਰਹੇਗੀ?
ਟੱਕਰ ਤੇ ਕੋਈ ਨਹੀਂ ਹੈ ਭੈਣ ਜੀ, ਮੈਂ ਤੇ ਇਹੋ ਇੰਨਾ ਕੁ ਕਹਿ ਸਕਦਾ ਵੀ ਸਿੱਖ ਹੋਣ ਦੇ ਨਾਂ 'ਤੇ ਸਾਨੂੰ ਵੋਟ amritpalsingh ਨੂੰ ਪਾਉਣੀ ਚਾਹੀਦੀ ਹੈ।
ਪਰ ਇੱਥੇ ਹੋਰ ਵੀ ਤਾਂ ਵਿਰਸਾ ਸਿੰਘ ਵਲਟੋਹਾ ਵੀ ਸਿੱਖ ਨੇ, ਲਾਲਜੀਤ ਸਿੰਘ ਭੁੱਲਰ, ਮੀਆਂ ਜੋ ਵਿੰਡ ਨੇ ਉਹ ਵੀ ਸਿੱਖ ਨੇ, ਤੇ ਕੁਲਬੀਰ ਸਿੰਘ ਜ਼ੀਰਾ, ਸਾਰੇ ਤਾਂ ਸਿੱਖ ਚਿਹਰੇ ਨੇ।
ਮੈਂ ਉਹਨਾਂ ਬਾਰੇ ਕੋਈ ਬਹੁਤਾ ਕਹਿ ਨਹੀਂ ਸਕਦਾ। ਜਿੱਥੋਂ ਤਾਈਂ ਮੈਂ ਗੁਰੂ ਨਾਲ ਜੁੜਿਆ ਵਾਂ, ਮੈਂ ਤੇ ਇੱਥੋਂ ਤਾਈਂ ਵੀ amritpalsingh ਨੂੰ ਵੋਟ ਪਾਊਂਗਾ ਤੇ ਪਾਉਣੀ ਚਾਹੀਦੀ ਹੈ, ਸਿੱਖ ਹੋਣ ਦੇ ਨਾਂ 'ਤੇ ਹੱਕ ਬਣਦਾ ਸਾਡਾ।
ਤੇ ਇੱਥੇ ਉਹਨਾਂ ਦੇ ਪੇਰੈਂਟਸ ਆਉਂਦੇ ਨੇ ਕੰਪੇਨ ਕਰਨ, ਪਰਿਵਾਰ ਆਉਂਦਾ ਇੱਥੇ ਉਹਨਾਂ ਦਾ?
ਉਹ ਸੰਗਤਾਂ ਆਪ ਮੁਹਾਰੀਆਂ ਹੋ ਕੇ ਕਰ ਰਹੀਆਂ ਪ੍ਰਚਾਰ, ਹੋਰ ਕੋਈ ਬਹੁਤ ਜ਼ਿਆਦਾ ਉਹਨਾਂ ਦਾ ਤੇ
ਹੂੰ ਹੂੰ ਬਿਲਕੁਲ ਬਿਲਕੁਲ।
ਉਹਨਾਂ ਕਰ ਲਓ, ਸਿੰਘ ਸਾਹਿਬ ਨਾਲ ਕਰ ਲਓ।
ਸਤਿ ਸ਼੍ਰੀ ਅਕਾਲ ਬਾਬਾ ਜੀ, ਕੀ ਲੱਗਦਾ ਇਸ ਵਾਰ ਮਾਹੌਲ Khadoor Sahib ਦਾ?
ਇਹ ਅੰਮ੍ਰਿਤਪਾਲ ਜਿੱਤ ਜੂਗਾ ਯਾਰ ਕੀ।
ਕਿਵੇਂ ਜਿੱਤ ਜੂਗਾ? ਮਤਲਬ ਤੁਸੀਂ ਕਹਿ ਰਹੇ ਹੋ, ਇਹ ਕਹਿ ਰਹੇ ਨੇ, ਹੋਰ ਇੱਥੋਂ ਦੇ ਲੋਕ ਵੀ ਇਹੀ ਕਹਿ ਰਹੇ ਨੇ ਜ਼ਿਆਦਾਤਰ?
ਨਹੀਂ, ਜ਼ਿਆਦਾਤਰ ਤਾਂ ਤੁਸੀਂ ਦੇਖੋ ਜੀ, ਜ਼ਿਆਦਾਤਰ ਤਾਂ ਜਿੰਨੇ ਵੀ ਸਾਰੇ ਜਾਣੇ ਜਿਵੇਂ ਹੁਣ ਸਾਰੇ ਅੰਮ੍ਰਿਤਪਾਲ ਨੂੰ ਹੀ ਕਹਿੰਦੇ ਆ ਜੀ, ਸਾਰੇ ਜਦੋਂ ਵੋਟਾਂ ਹੀ ਅੰਮ੍ਰਿਤਪਾਲ ਨੂੰ ਪਾਉਣੀਆਂ ਤੇ ਫਿਰ ਉਹ ਨਹੀਂ ਕਹਿਣਗੇ ਜਿੱਤੂਗਾ, ਜਿਹਨੂੰ ਜ਼ਿਆਦਾ ਪੈਣਗੇ ਉਹ ਜਿੱਤੂ, ਤੁਹਾਨੂੰ ਪਤਾ ਹੀ ਆ।
ਹੂੰ ਤੇ ਕੀ ਮਤਲਬ ਇੱਥੋਂ ਦਾ ਅਸੀਂ ਦੇਖਦੇ ਹਾਂ ਕਿ ਪੰਥਕ ਸੀਟ ਹੈ, ਵਿਰਸਾ ਸਿੰਘ ਵਲਟੋਹਾ ਵੀ ਮੈਦਾਨ 'ਚ ਨੇ, ਬੀਜੇਪੀ ਦੇ ਮਨਜੀਤ ਸਿੰਘ ਮੰਨਾ ਨੇ, ਕਾਂਗਰਸ ਦੇ ਕੁਲਬੀਰ ਸਿੰਘ ਜ਼ੀਰਾ ਨੇ।
ਉਹਨਾਂ ਨੇ ਸਾਰੀ ਜ਼ਿੰਦਗੀ ਅੱਗੇ ਖੂਹ 'ਚ ਸਿੱਟੀ ਆ ਕੌਮ, ਸਾਰਾ ਕੁਝ ਕੀਤਾ। ਹੁਣ ਵੀ ਆ 50 ਸਾਲਾਂ ਤੋਂ ਸੱਦ ਕੇ ਜੋ ਅਟੈਕ ਕਰਾਇਆ ਉਹਨਾਂ ਨੇ, ਮਤਲਬ ਕਹਿ ਕੇ ਵੀ ਸਾਡੀ ਜਾਨ ਨਹੀਂ, ਤੇ ਇੰਦਰਾ ਗਾਂਧੀ ਨੂੰ ਕਹਿ ਕਹਿ ਕੇ ਕਰਵਾਏ ਆ।
ਪਰ ਇੱਥੋਂ ਤਾਂ ਕਾਂਗਰਸ ਦੇ ਹੀ ਐਮਪੀ ਨੇ ਜੋ 2019 ਚ ਜਿੱਤਦੇ ਨੇ, ਜਸਬੀਰ ਸਿੰਘ ਡਿੰਪਾ।
ਉਹ ਉਦੋਂ ਹੀ ਜਿੱਤ ਜੇ ਵੀ। ਹੁਣ ਲੋਕ ਬਹੁਤ ਸਿਆਣੇ, ਹੁਣ ਸਾਰਿਆਂ ਨੂੰ ਪਤਾ ਲੱਗਦਾ ਜਾਂਦਾ ਨਾ ਮੋਬਾਈਲ 'ਚ ਹੁਣ ਆ ਕੇ। ਉਦੋਂ ਇਹਨਾਂ ਪਤਾ ਨਹੀਂ ਸੀ ਵੀ ਪਿੱਛੇ ਕੀ ਹੋ ਰਿਹਾ, ਕਿੰਨਾ ਕੁਝ ਹੋਇਆ, ਇਹਨਾਂ ਨੇ ਕਰਵਾਇਆ, ਸਾਰਾ ਕੁਛ ਕਰਵਾਇਆ। ਹੁਣ ਇਹਨਾਂ ਸਾਫ਼ ਹੋ ਗਿਆ ਸਾਰੇ, ਹਰ ਇੱਕ ਨੂੰ, ਨਿੱਕੇ ਨਿੱਕੇ ਜਵਾਕਾਂ ਨੂੰ ਪੁੱਛ ਲਓ, ਇਹਨਾਂ ਨੂੰ ਵੀ ਪਤਾ।
ਤਾਂ ਤੁਸੀਂ ਕਹਿ ਰਹੇ ਹੋ ਕਿ amritpalsingh ਨੂੰ ਤੁਸੀਂ ਇੱਥੇ ਸਪੋਰਟ ਕਰ ਰਹੇ ਹੋ?
ਸਪੋਰਟ ਕਰਦੇ ਹੀ ਜਿੱਤੂਗਾ ਜੀ, ਸਾਰੇ ਗੁਰੂ ਦੀ ਸਪੋਰਟ। ਜਿਹੜਾ ਗੁਰੂ ਨਾਨਕ ਸਾਹਿਬ ਨੂੰ ਮੰਨਦਾ ਉਹ ਤਾਂ ਅੰਮ੍ਰਿਤਪਾਲ ਨੂੰ ਵੋਟ ਪਾਊਗਾ, ਜਿਹੜਾ ਉਹਨੂੰ ਨਹੀਂ ਮੰਨਦਾ ਉਹ ਆਪਾਂ ਨੂੰ ਪਤਾ ਨਹੀਂ, ਜਿਹਨੂੰ ਮਰਜ਼ੀ ਪਾ ਦੇਵੇ। ਜਿਹੜਾ ਗੁਰੂ ਨਾਨਕ ਸਾਹਿਬ ਨੂੰ 5% ਹੀ ਮੰਨਦਾ ਉਹ ਵੋਟ ਉਹਦੀ ਅੰਮ੍ਰਿਤਪਾਲ ਨੂੰ ਹੀ ਜਾਊਗੀ, ਤੇ ਜਿਹੜਾ ਨਹੀਂ ਮੰਨਦਾ ਜੀ ਉਹਨਾਂ ਦੀ ਕੋਈ।
ਬਿਲਕੁਲ। ਸਤਿ ਸ਼੍ਰੀ ਅਕਾਲ ਆਂਟੀ।
ਅਸੀਂ ਤੇ ਅੰਮ੍ਰਿਤਪਾਲ ਨੂੰ ਵੋਟ ਪਾਉਣੀ, ਅਸੀਂ ਵੀ ਗੁਰੂ ਦੇ ਸਿੱਖ।
ਹੋਰ ਵੀ ਇੱਥੇ ਬਹੁਤ ਉਮੀਦਵਾਰ ਨੇ, ਕਈ ਨੇ, ਵੱਖ-ਵੱਖ ਪਾਰਟੀਆਂ ਨੇ, ਆਮ ਆਦਮੀ ਪਾਰਟੀ, ਅਕਾਲੀ ਦਲ, ਬੀਜੇਪੀ, ਕਾਂਗਰਸ।
ਜ਼ਿਆਦਾ ਨੇ ਅੰਮ੍ਰਿਤਪਾਲ ਨੂੰ ਹੀ ਪਾਉਣੀਆਂ ਵੋਟਾਂ ਜ਼ਿਆਦਾ ਤੌਰ।
ਕਿਉਂ ਐਸਾ, ਕਿਉਂ ਐਸਾ ਕਿ amritpalsingh ਨੇ ਐਸਾ ਕੀ ਕੀਤਾ ਹੈ?
ਐਸਾ ਉਹ ਲੋਕਾਂ ਦਾ ਨਸ਼ਾ ਛਡਾਉਣ ਡਿਆ ਸੀ, ਲੋਕਾਂ ਦਾ ਭਲਾ ਕਰਨ ਡਿਆ ਸੀ।
ਪਰ ਇਸ ਵਕਤ ਉਹ ਡਿਬਰੂਗੜ੍ਹ ਜੇਲ੍ਹ 'ਚ ਬੰਦ ਹੈ।
ਤੇ ਉਹ ਜਿਹੜਾ ਬੰਦਾ ਚੰਗਾ ਹੁੰਦਾ ਉਹਨੂੰ ਜੇਲ੍ਹਾਂ 'ਚ ਧੱਕ ਦਿੰਦੇ ਆ। ਜਿਹੜਾ ਚੰਗਾ ਬੰਦਾ ਹੁੰਦਾ ਉਹਨੂੰ ਜੇਲ੍ਹਾਂ 'ਚ ਹੀ ਧੱਕਦੇ ਆ, ਚਾਹੇ ਮਾਰ ਦਿੰਦੇ ਆ ਤੇ ਚਾਹੇ ਉਹਨਾਂ ਨੂੰ ਜੇਲ੍ਹਾਂ 'ਚ ਧੱਕ ਦਿੰਦੇ, ਜਿਹੜਾ ਚੰਗਾ ਬੰਦਾ ਹੁੰਦਾ ਵਾ। ਇਹ ਸਰਕਾਰਾਂ ਦੀਆਂ ਗੱਲਾਂ ਸਾਰੀਆਂ, ਜੋ ਸਰਕਾਰ ਹੀ ਕਰੀ ਜਾਂਦੀ ਹੈ, ਉਹਨਾਂ ਦੀ ਚੱਲਦੀ ਹੈ, ਸਰਕਾਰਾਂ ਦੀ ਚੱਲਦੀ ਹੈ।
ਤਾਂ ਬਿਲਕੁਲ ਤੁਸੀਂ ਦੇਖਿਆ ਕਿ ਲੋਕਾਂ ਦਾ ਗੁੱਸਾ ਜਿਹੜਾ ਹੈ ਉਹ ਨਿਕਲ ਰਿਹਾ ਹੈ ਤੇ ਉਹ amritpalsingh ਨੂੰ ਸਪੋਰਟ ਕਰਨ ਦੀ ਗੱਲ ਕਹਿ ਰਹੇ ਨੇ। ਹੋਰ ਵੀ ਇੱਥੇ ਲੋਕ ਨੇ, ਲੋਕ ਵੀ ਗੱਲ ਕਰਨ। ਇੱਥੇ ਤੁਸੀਂ ਦੇਖ ਰਹੇ ਹੋ ਮੇਨ ਬਾਜ਼ਾਰ ਹੈ, ਲੋਕ ਆਪਣੇ ਕੰਮਾਂ 'ਚ ਰੁੱਝੇ ਹੋਏ ਨੇ। ਤੇ ਸਿਆਸੀ ਮਾਹੌਲ ਕੀ ਕਹਿ ਰਿਹਾ ਇਸ ਵਾਰ ਦਾ?
ਹਾਂਜੀ।
ਇਸ ਵਾਰ ਦਾ ਮਾਹੌਲ ਕੀ ਕਹਿ ਰਿਹਾ Khadoor Sahib ਦੀ ਧਰਤੀ ਦਾ?
ਮਾਹੌਲ ਭੈਣ ਜੀ ਠੀਕ ਠਾਕ ਆ, ਅੰਮ੍ਰਿਤਪਾਲ ਜਿੱਤੂਗਾ ਕੀ ਆਂਦੇ ਤੇ ਹੈਗੇ ਆ।
ਕਹਿ ਰਹੇ ਨੇ, ਪਰ ਮਤਲਬ ਤੁਹਾਨੂੰ ਕੀ ਲੱਗਦਾ ਹੈ ਕਿ ਬਾਕੀ ਵੀ ਤਾਂ ਉਮੀਦਵਾਰ ਨੇ, ਆਮ ਆਦਮੀ ਪਾਰਟੀ ਦੇ ਨੇ ਲਾਲਜੀਤ ਸਿੰਘ ਭੁੱਲਰ, ਬੀਜੇਪੀ ਦੇ ਨੇ ਮੰਨਾ ਨੇ,
ਹਾਂਜੀ ਹਾਂਜੀ। ਦੂਜਿਆਂ ਦਾ ਤਾਂ ਸਾਨੂੰ ਪਤਾ ਨਹੀਂ ਕਿਸੇ ਦਾ, ਅੰਮ੍ਰਿਤਪਾਲ ਦਾ ਹੀ ਪਤਾ ਕਿ ਉਹ ਤੇ ਚਲੋ ਮਹਾਰਾਜ ਨੂੰ ਮੰਨਦੇ ਆ ਤੇ ਸਾਰੇ ਉਹ ਜਿੱਤੂਗਾ।
ਵਿਰਸਾ ਸਿੰਘ ਵਲਟੋਹਾ, ਉਹ ਤਾਂ ਉਹ ਕਹਿੰਦੇ ਨੇ ਉਹਨਾਂ ਦੀ ਤਾਂ ਪਾਰਟੀ ਪੰਥਕ ਹੈ।
ਭੈਣ ਜੀ ਕੋਈ ਪਤਾ ਨਹੀਂ ਸਾਨੂੰ ਇਹਦੇ ਬਾਰੇ।
ਨਹੀਂ ਜ਼ਿਆਦਾ ਪਤਾ।
ਹਾਂਜੀ।
ਠੀਕ ਹੈ, ਹੋਰ ਲੋਕ ਨੇ, ਉਹਨਾਂ ਨਾਲ ਵੀ ਗੱਲਬਾਤ ਕਰਦੇ ਆ, ਉਹ ਕੀ ਕੁਝ ਕਹਿਣਾ ਚਾਹੁੰਦੇ ਨੇ ਜੋ ਮਾਹੌਲ ਹੈ ਇੱਥੋਂ ਦਾ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ।
ਇੱਥੇ Khadoor Sahib ਦਾ ਚੋਣਾਂ ਨੂੰ ਲੈ ਕੇ ਕੀ ਮਾਹੌਲ, ਕੀ ਕੁਝ ਕਹਿ ਰਹੇ?
ਨਹੀਂ, ਅਸੀਂ ਤੇ ਬਾਹਰ ਤੋਂ ਐਕਚੁਅਲੀ।
ਕਿੱਥੋਂ ਦੇ ਹੋ ਤੁਸੀਂ?
ਮੈਂ ਅਸੀਂ ਤੇ ਲੁਧਿਆਣੇ ਤੋਂ ਆਏ ਹੋਏ ਜੀ।
ਲੁਧਿਆਣੇ ਤੋਂ ਆਏ ਹੋ, ਪਰ ਫਿਰ ਵੀ ਸੁਣਿਆ ਤਾਂ ਹੋਊਗਾ, ਇੱਥੋਂ ਦਾ ਮੁਕਾਬਲਾ ਤਾਂ ਕਾਫੀ ਦਿਲਚਸਪ ਹੈ।
ਹਾਂਜੀ, ਸੁਣ ਤੇ ਰਹੇ ਨਿਊਜ਼ ਦੇ ਵਿੱਚ।
ਤੇ ਕੀ ਲੱਗਦਾ ਹੈ ਕਿ, ਮੈਂ ਇਹ ਨਹੀਂ ਪੁੱਛ ਰਹੀ ਕਿਹਨੂੰ ਵੋਟ ਪਾ ਰਹੇ ਹੋ, ਮੈਂ ਇਹ ਪੁੱਛ ਰਹੀ ਹਾਂ ਕਿ ਕੀ ਲੱਗਦਾ ਇਸ ਵਾਰੀ Khadoor Sahib 'ਚ ਕਿਹਦੇ ਚਾਂਸਸ ਜ਼ਿਆਦਾ ਨੇ?
ਇਸ ਬਾਰੇ ਤਾਂ ਕੁਝ ਨਹੀਂ ਕਿਹਾ ਜਾ ਸਕਦਾ ਜੀ ਹਾਲੇ।
ਵਿਰਸਾ ਸਿੰਘ ਵਲਟੋਹਾ ਨੇ, ਮੰਨਾ ਨੇ ਬੀਜੇਪੀ ਵੱਲੋਂ, ਲਾਲਜੀਤ ਭੁੱਲਰ ਨੇ ਆਮ ਆਦਮੀ ਪਾਰਟੀ ਵੱਲੋਂ, ਕਾਂਗਰਸ ਵੱਲੋਂ ਕੁਲਬੀਰ ਸਿੰਘ ਜ਼ੀਰਾ ਨੇ, ਆਜ਼ਾਦ ਉਮੀਦਵਾਰ ਨੇ amritpalsingh.
ਨਹੀਂ, ਇੰਨਾ ਤੇ ਆਪਾਂ ਨੂੰ ਜਾਣਕਾਰੀ ਨਹੀਂ ਜੀ, ਰਾਜਨੀਤੀ ਵਿੱਚ ਘੱਟ ਹੀ ਹੈ।
ਹਾਂ, ਤੇ ਲੁਧਿਆਣੇ ਤੋਂ ਕੌਣ ਜਿੱਤ ਰਿਹਾ ਫਿਰ?
ਨਹੀਂ, ਮੈਂ ਕਿਹਾ ਨਾ ਰਾਜਨੀਤੀ 'ਚ ਘੱਟ ਹੀ ਹੈ।
ਅੱਛਾ, ਪੋਲਿਟਿਕਸ 'ਚ ਇੰਟਰਸਟ ਨਹੀਂ।
ਹਾਂਜੀ।
ਵੋਟ ਤਾਂ ਪਾਉਂਦੇ ਹੋ?
ਨਹੀਂ, ਵੋਟ ਪਾਵਾਂਗੇ, ਹਾਂਜੀ, ਵੋਟ ਤੇ ਪਾਵਾਂਗੇ।
ਵੋਟ ਪਾਓਗੇ, ਠੀਕ ਹੈ, ਠੀਕ ਹੈ। ਭਾਜੀ, ਤੁਸੀਂ ਦੱਸੋ ਕੀ ਲੱਗਦਾ ਹੈ? ਕੁਝ ਨਹੀਂ ਕਹਿਣਾ ਚਾਹੋਗੇ? ਤਾਂ ਬਿਲਕੁਲ ਇੱਥੇ ਕੁਝ ਲੋਕ ਨੇ ਜੋ ਗੱਲ ਨਹੀਂ ਕਰ ਰਹੇ, ਪਰ ਫਿਰ ਵੀ ਜਿਹੜੇ ਲੋਕ ਗੱਲ ਕਰ ਰਹੇ, ਸਾਡੀ ਕੋਸ਼ਿਸ਼ ਇਹੀ ਹੈ ਕਿ ਉਹਨਾਂ ਦੇ ਵਿਚਾਰ ਜ਼ਰੂਰ ਜਾਣੇ ਜਾਣ, ਉਹ ਕੀ ਕੁਝ ਕਹਿਣਾ ਚਾਹੁੰਦੇ ਨੇ ਇਸ ਸੀਟ ਨੂੰ ਲੈ ਕੇ। ਸਤਿ ਸ਼੍ਰੀ ਅਕਾਲ ਬਾਬਾ ਜੀ। ਬਾਬਾ ਜੀ, ਕੀ ਲੱਗਦਾ ਇਸ ਵਾਰੀ Khadoor Sahib ਦਾ ਮੁਕਾਬਲਾ?
ਮੈਨੂੰ ਤੇ ਭੈਣ ਕੋਈ ਪਤਾ ਨਹੀਂ ਹੈ।
ਨਹੀਂ ਪਤਾ ਤੁਹਾਨੂੰ? ਵੋਟ ਪਾਉਂਦੇ ਹੋ?
ਵੋਟ ਤੇ ਪਾਈ ਦੀ, ਜਦੋਂ ਕੋ ਸਾਨੂੰ ਰਕਸ਼ਾ ਲਾਉਣ ਨੂੰ ਨਹੀਂ ਥਾਂ ਨਹੀਂ। ਉਹ ਬੰਦਾ ਉਹਨੇ ਚਾਰ ਰੇਹੜੀਆਂ ਇਕੱਲੇ ਨੇ ਲਾਈਆਂ ਉੱਥੇ, ਸਾਨੂੰ ਰਕਸ਼ਾ ਲਾਉਣ ਨੂੰ ਥਾਂ ਵੀ ਨਹੀਂ ਤੇ ਆਮ ਪਾਰਟੀ ਵਾਲਿਆਂ ਰੇਹੜੀਆਂ ਇੱਧਰ ਲੈਣ ਲਵਾਈਆਂ ਤੇ ਸਾਨੂੰ ਇੱਧਰ ਰਕਸ਼ਾ ਲਾਉਣ ਨੂੰ ਵੀ ਲੜਦੇ ਹੈਗੇ।
ਹਾਂ। ਤੇ ਤੁਹਾਡੇ ਮੁੱਦਿਆਂ ਦੀ ਗੱਲ ਹੁੰਦੀ ਹੈ ਜਦੋਂ ਕੋਈ ਵੋਟ ਮੰਗਣ ਆਉਂਦਾ, ਵੋਟ ਤੁਸੀਂ ਪਾਉਂਦੇ ਹੋ, ਵੋਟ ਮੰਗਣ ਆਉਂਦਾ, ਜੋ ਵੀ ਤੁਹਾਡੀਆਂ ਦਿੱਕਤਾਂ ਨੇ ਉਹ ਤੁਸੀਂ ਰੱਖਦੇ ਹੋ? ਕਿਉਂਕਿ ਵੱਡੇ ਵੱਡੇ ਦਾਅਵੇ ਵਾਅਦੇ ਕਰ ਦਿੱਤੇ ਜਾਂਦੇ ਨੇ, ਕਿ ਤੁਹਾਡੀ ਸੁਣਵਾਈ ਕਿਤੇ ਹੁੰਦੀ ਹੈ?
ਨਾ ਨਾ, ਸਾਨੂੰ ਤਾਂ ਕਣਕ ਵੀ ਕਿੱਲੋ ਜਿਹੜੀ ਉਹ ਵੀ ਨਹੀਂ ਦਿੰਦਾ ਕੋਈ ਵੀ। ਨਾ।
ਤੇ ਤੁਸੀਂ ਕੋਈ ਪੋਲੀਟੀਕਲ ਲੀਡਰ ਤੁਹਾਡੇ ਤੋਂ ਵੋਟ ਮੰਗਣ ਆਉਂਦਾ ਹੈ, ਗੱਲ ਰੱਖਦੇ ਹੋ ਆਪਣੀ, ਉਹਨਾਂ ਨੂੰ ਕੁਝ ਕਹਿੰਦੇ ਹੋ ਕਿ ਸਾਡੇ ਵਾਅਦੇ ਨਹੀਂ ਪੂਰੇ ਹੋਏ?
ਕਹਿੰਦੇ ਮੁੜ ਕੇ ਮੁੱਕਰ ਜਾਂਦੇ ਉਸੇ ਵੇਲੇ। ਹਾਂਜੀ, ਇੱਥੋਂ ਹੀ, ਹਾਂ ਹਾਂ।
ਇੱਥੋਂ ਦੇ ਹੀ ਹੋ ਤੁਸੀਂ, ਇਸੇ ਹਲਕੇ ਦੇ ਹੋ?
ਆਵੇ ਲਾਈਨਾਂ ਲਵਾਈਆਂ ਰੇਹੜੀਆਂ ਦੀਆਂ, ਸਾਨੂੰ ਕਿਤੇ ਥਾਂ ਨਹੀਂ ਰਕਸ਼ਾ ਲਾਉਣ ਨੂੰ।
ਤਾਂ ਬਿਲਕੁਲ ਇਹਨਾਂ ਦੇ ਜੋ ਮੁੱਦੇ ਨੇ, ਕਹਿਣ ਨੂੰ ਕੋਈ ਬਹੁਤ ਛੋਟੀ ਗੱਲ ਹੋ ਸਕਦੀ ਹੈ, ਪਰ ਇਹਨਾਂ ਲਈ ਇਹ ਬਹੁਤ ਵੱਡੇ ਮੁੱਦੇ ਨੇ ਜੋ ਇਹ ਚਾਹੁੰਦੇ ਨੇ ਐਡਰੈਸ ਹੋਣ। ਤਾਂ ਇਹਨਾਂ ਮੁੱਦਿਆਂ 'ਚ ਇਹ ਚੀਜ਼ਾਂ ਜੋ ਨੇ ਉਲਝ ਕੇ ਰਹਿ ਜਾਂਦੀਆਂ ਨੇ, ਵੱਡੇ ਦਾਅਵੇ ਵਾਅਦੇ ਕਰ ਦਿੱਤੇ ਜਾਂਦੇ ਨੇ, ਪਰ ਜੋ ਜ਼ਮੀਨੀ ਹਕੀਕਤ ਹੈ ਉਹ ਬਹੁਤ ਕੁਝ ਕਹਿੰਦੀ ਹੈ। ਸਤਿ ਸ਼੍ਰੀ ਅਕਾਲ ਭਾਜੀ,
ਸਤਿ ਸ਼੍ਰੀ ਅਕਾਲ।
ਤੁਸੀਂ ਕੁਝ ਦੱਸੋਗੇ ਮਾਹੌਲ ਬਾਰੇ?
ਮੈਂ ਸਾਰਿਆਂ ਵਾਸਤੇ ਠੀਕ ਹੈ ਜੀ ਮਾਹੌਲ।
ਨਹੀਂ, ਸਾਰੇ ਵਾਸਤੇ ਠੀਕ ਹੈ, ਪਰ ਫਿਰ ਕੀ ਲੱਗਦਾ ਇਸ ਵਾਰ ਦਾ ਮੁਕਾਬਲਾ ਕਿਵੇਂ ਦਾ ਰਹਿ ਸਕਦਾ ਹੈ?
ਹਾਂਜੀ। ਨਹੀਂ ਨਹੀਂ, ਠੀਕ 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 ਹੈ, ਵਧੀਆ ਜੀ ਮੈਡਮ।
ਕੁਝ ਨਹੀਂ ਕਹੋਗੇ ਤੁਸੀਂ?
ਨਹੀਂ, ਕੁਛ ਨਹੀਂ।
ਠੀਕ ਹੈ। ਵੈਸੇ ਪੰਜਾਬ ਦੀ ਓਵਰਆਲ ਪਿਕਚਰ ਤੁਹਾਨੂੰ ਕੀ ਲੱਗਦੀ ਹੈ? ਪੋਲੀਟੀਕਲ ਤਾਂ ਤੁਸੀਂ ਅਵੇਅਰ ਹੋਵੋਗੇ।
ਸਾਰੇ ਮੈਡਮ ਜੀ ਵਧੀਆ ਆ ਜੀ।
ਸਾਰੇ ਵਧੀਆ ਲੱਗਦੇ ਨੇ, ਕਿਸੇ ਨਾਲ ਕੋਈ ਦਿੱਕਤ ਨਹੀਂ?
ਹਾਂਜੀ, ਵਧੀਆ ਵਧੀਆ।
ਸਾਰੇ ਤੁਹਾਡੇ ਵਾਅਦੇ ਦਾਅਵੇ ਜੋ ਕਰਦੇ ਨੇ ਪੂਰੇ ਹੋ ਰਹੇ ਨੇ?
ਹਾਂਜੀ, ਸਾਰੇ ਸਾਰੇ। ਹਾਂਜੀ ਹਾਂਜੀ, ਸਾਰੇ ਵਧੀਆ ਮੈਡਮ ਜੀ।
ਕਿਸੇ ਤਰ੍ਹਾਂ ਦੀ ਕੋਈ ਦਿੱਕਤ ਨਹੀਂ ਹੈ?
ਨਹੀਂ।
ਠੀਕ ਹੈ, ਬਹੁਤ ਬਹੁਤ ਧੰਨਵਾਦ ਗੱਲਬਾਤ ਕਰਨ ਲਈ। ਸੋ ਹੋਰ ਲੋਕਾਂ ਨਾਲ ਵੀ ਗੱਲਬਾਤ ਕਰਨ ਦੀ ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਉਹ ਕੀ ਕੁਝ ਕਹਿਣਾ ਚਾਹਣਗੇ, ਕਿਉਂਕਿ ਇਹ ਮੁੱਖ ਸੀਟ ਹੈ। ਦੇਖਦੇ ਹਾਂ ਮੁਕਾਬਲਾ ਇੱਥੇ ਕਿਵੇਂ ਦਾ ਰਹਿ ਸਕਦਾ ਹੈ। ਸਤਿ ਸ਼੍ਰੀ ਅਕਾਲ, ਤੁਸੀਂ ਇੱਥੋਂ ਦੇ ਹੋ? ਨਹੀਂ। ਨਹੀਂ। ਸਤਿ ਸ਼੍ਰੀ ਅਕਾਲ, ਕਿਵੇਂ ਦਾ ਮੈਂ ਕਿਹਾ ਮੁਕਾਬਲਾ ਰਹਿ ਸਕਦਾ ਇਸ ਵਾਰੀ Khadoor Sahib ਦਾ?
ਹਾਂਜੀ ਸਰ, ਬਹੁਤ ਵਧੀਆ ਜੀ।
ਵਧੀਆ ਰਹੂਗਾ। ਇਸ ਵਾਰ ਤਾਂ ਕਾਫੀ ਦਿਲਚਸਪ ਬਣਿਆ ਹੋਇਆ ਹੈ, ਇੱਕ ਤਾਂ ਪੰਥਕ ਸੀਟ ਹੈ ਤੇ ਵੱਖ-ਵੱਖ ਦਾਅਵੇ ਵਾਅਦੇ ਹੋ ਰਹੇ ਨੇ। ਸੋ ਕੀ ਲੱਗਦਾ ਹੈ, ਅਕਾਲੀ ਦਲ ਜਿੱਤੂਗਾ, ਕਾਂਗਰਸ, ਆਮ ਆਦਮੀ ਪਾਰਟੀ, ਬੀਜੇਪੀ ਜਾਂ ਆਜ਼ਾਦ ਉਮੀਦਵਾਰ?
ਆਜ਼ਾਦ ਉਮੀਦਵਾਰ।
ਤੁਹਾਨੂੰ ਲੱਗਦਾ amritpalsingh?
ਹਾਂਜੀ,
ਕਿਉਂ ਲੱਗਦਾ ਹੈ?
ਮਤਲਬ ਉਹਨਾਂ ਨੇ ਜੋ ਨਸ਼ਿਆਂ ਵਾਸਤੇ ਬਹੁਤ ਮਤਲਬ ਸੁਧਾਰ ਕੀਤਾ, ਅੱਗੇ ਵੀ ਕਰਨਗੇ।
ਤੇ ਅਜੇ ਤਾਂ ਫਿਲਹਾਲ ਉਹ ਡਿਬਰੂਗੜ੍ਹ ਜੇਲ੍ਹ 'ਚ ਬੰਦ ਨੇ
ਉਹਨੇ ਆ ਜਾਣਗੇ ਤਾਂ ਕੋਈ ਗੱਲ ਨਹੀਂ, ਕਰਨਗੇ।
ਤੇ ਪਰਿਵਾਰ ਆ ਰਿਹਾ ਉਹਨਾਂ ਦਾ ਪ੍ਰਚਾਰ ਕਰਨ। ਤੁਸੀਂ ਕਿਵੇਂ ਮਤਲਬ ਉਹਨਾਂ ਤੋਂ ਪ੍ਰਭਾਵਿਤ ਹੋਏ?
ਪ੍ਰਚਾਰ ਵਾਲਾ ਤਾਂ ਅਭੀ ਤੱਕ ਕੋਈ ਨਹੀਂ ਆਇਆ ਨਾ। ਹਾਂਜੀ।
ਹਾਂਜੀ।
ਤੇ ਤੁਸੀਂ ਕਿਵੇਂ ਪ੍ਰਭਾਵਿਤ ਹੋਏ?
ਮੈਂ ਠੀਕ ਹੈ ਜੀ, ਮਤਲਬ ਜਿਸ ਤਰ੍ਹਾਂ ਦੁਨੀਆ ਦਾ ਹਰਿਆ ਚੱਲ ਰਿਹਾ ਸਮਾਂ, ਆਪਾਂ ਵੀ ਕਹਿੰਦੇ ਵੀ ਚਲੋ ਵਧੀਆ ਹੀ, ਮਤਲਬ ਨਵੀਂ ਪੀੜ੍ਹੀ ਬਾਰੇ ਜਿਹੜਾ ਕਰ ਰਿਹਾ ਬੰਦਾ ਕੰਮ, ਬਹੁਤ ਵਧੀਆ ਕਰ ਰਿਹਾ।
ਹੂੰ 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 ਠੀਕ ਹੈ, ਬਹੁਤ ਬਹੁਤ ਧੰਨਵਾਦ ਗੱਲਬਾਤ ਕਰਨ ਲਈ। ਸੋ ਇੱਥੇ ਲੋਕ ਜੋ ਨੇ ਆਪੋ ਆਪਣੀ ਰਾਏ ਰੱਖ ਰਹੇ ਨੇ। ਸਾਡੀ ਵੀ ਕੋਸ਼ਿਸ਼ ਹੈ ਕਿ ਉਸ ਰਾਏ ਨੂੰ ਤੁਹਾਡੇ ਤੱਕ ਪਹੁੰਚਾਇਆ ਜਾਏ, ਲੋਕ ਕੀ ਸੋਚਦੇ ਨੇ। ਹਾਲਾਂਕਿ ਕਈ ਲੋਕ ਗੱਲ ਨਹੀਂ ਕਰਦੇ, ਪਰ ਜਿਹੜੇ ਕਰ ਰਹੇ ਨੇ ਅਸੀਂ ਉਹਨਾਂ ਦੀ ਗੱਲ ਤੁਹਾਡੇ ਤੱਕ ਪਹੁੰਚਾ ਰਹੇ ਹਾਂ। ਸਤਿ ਸ਼੍ਰੀ ਅਕਾਲ ਬਾਬਾ ਜੀ, ਕੀ ਲੱਗਦਾ ਇਸ ਵਾਰ Khadoor Sahib ਦੀ ਹਵਾ?
ਸਤਿ ਸ਼੍ਰੀ ਅਕਾਲ ਜੀ। ਹਾਂਜੀ,
Khadoor Sahib ਸਿਆਸੀ ਹਵਾ ਕੀ ਕਹਿ ਰਹੀ ਹੈ?
ਸਿਆਸੀ ਦਫਾ ਇਹੋ ਹੀ ਕਹਿ ਰਹੇ ਜੀ, ਆਉਂਦੇ ਆ ਵੋਟਾਂ ਦੇ, ਸਾਨੂੰ ਤੇ ਗਰੀਬਾਂ ਨੂੰ ਮਿਲਦਾ ਕੋਈ ਨਹੀਂ। ਜੇ ਮਿਲਦਾ ਹੋਵੇ, 18 ਸਾਲ ਹੋ ਗਏ ਰਕਸ਼ਾ ਪਾਉਂਦਿਆਂ ਨੂੰ, ਅਜੇ ਤੱਕ ਕਿਸੇ ਨੇ ਇਹ ਨਹੀਂ ਆਖਿਆ ਜਾਂ ਜਵਾਨ ਹੈਗਾ ਪੈਸਾ ਵਰਤਣ ਨੂੰ, ਕੋਈ ਸੌਦਾ ਲਿਆਉਣ ਬਾਰੇ ਜਾਂ ਕੋਈ ਕਰਨ ਬਾਰੇ। ਆਟਾ ਆਉਂਦਾ ਵਾ, ਉਹ ਵੀ ਲੈ ਜਾਂਦੇ ਜੱਟ ਜੁੱਟ ਵੰਡ ਕੇ, ਸਾਨੂੰ ਗਰੀਬਾਂ ਨੂੰ ਮਿਲਦਾ ਕੋਈ ਨਹੀਂ, ਗੱਲ ਮੁੱਕਦੀ ਹੈ।
18 ਸਾਲ ਤੋਂ ਤੁਸੀਂ ਰਿਕਸ਼ਾ ਚਲਾ ਰਹੇ ਹੋ ਤੇ ਵੱਖ-ਵੱਖ ਪਾਰਟੀਆਂ ਆਈਆਂ, ਕੋਈ ਮੁੱਦੇ ਤੁਹਾਨੂੰ ਵੀ ਦਾਅਵੇ ਵਾਅਦੇ ਤਾਂ ਕੀਤੇ ਹੋਣਗੇ ਤੁਹਾਡੇ ਨਾਲ ਵੀ।
ਹਾਂਜੀ, ਹਾਂ ਹਾਂਜੀ। ਕਰਦੇ ਆ ਜੀ, ਦਿੰਦੇ ਕੁਛ ਨਹੀਂ, ਕਰਕੇ ਚੱਲ ਜਾਂਦੇ ਆ। ਹੁਣ ਵੋਟਾਂ ਆਈਆਂ, ਵੋਟਾਂ ਪਾ ਮੁੜ ਮੁੜ ਕੇ ਤੁਸੀਂ ਕੌਣ ਤੇ ਅਸੀਂ ਕੌਣ ਜੀ? ਤੇ ਉਹਦਾ ਆਖਦੇ ਵੋਟ ਬਹੁਤ ਜ਼ਿਆਦਾ ਮਹਿੰਗੀ ਆ, ਬੜੀ ਕੀਮਤ ਆ। ਕਾਹਦੀ ਸਾਡੀ ਕੀਮਤ ਆ ਗਰੀਬਾਂ ਦੀ? ਤੁਸੀਂ ਸਿਆਣੇ ਜੀ।
ਕੋਈ ਉਮੀਦ ਹੈ ਕਿਸੇ ਪਾਰਟੀ ਤੋਂ? ਉਮੀਦ ਹੈ ਤੁਹਾਨੂੰ?
ਮੁਸ਼ਕਲ ਆ ਜੀ। ਨਹੀਂ, ਸਾਨੂੰ ਕੋਈ ਨਹੀਂ। ਆਉਂਦੇ ਆ, ਵੋਟਾਂ ਲੈ ਕੇ ਚੱਲ ਜਾਂਦੇ ਆ, ਗਰੀਬ ਦੀ ਕੋਈ ਸੁਣਦਾ ਨਹੀਂ। ਕੋਠੇ ਆ ਤੇ ਮੇਰੇ ਮਕਾਨ ਜਾ ਕੇ ਵੇਖ ਸਕਦੇ, ਉਹ ਵੀ ਚੋਂਦੇ ਆ। ਉਹ ਇਹ ਨਹੀਂ ਗਰੀਬ ਨੂੰ ਆਖਿਆ ਵੀ ਜੇ ਚੋਂਦੇ ਆ ਤੇ ਜਾਂ ਸਾਡੇ ਥਾਂ ਸਮਾਨ ਰੱਖ ਲਓ ਜਾਂ ਪੈਸਾ ਟਕਾ ਲੈ ਲਓ, ਪਾ ਲਓ। ਨਾ, ਬਸ ਵੋਟਾਂ ਨੂੰ ਆਉਂਦੇ ਆ, ਵਾਅਦੇ ਕਰ ਜਾਂਦੇ ਆ, ਮੁੜ ਕੇ ਕੋਈ ਨਹੀਂ ਜੇ ਕਿਸੇ ਨੂੰ ਦਿੰਦਾ। ਆਟਾ ਚੌਥੀ ਨਾਲ ਮੈਂ ਸਾਡੇ Khadoor Sahib 'ਚ ਪਿੰਡ ਵੰਡਿਆ ਗਿਆ। ਮੇਰੇ ਘਰ ਦੀ ਕੱਲ੍ਹ ਲਾਈਨ 'ਚ ਲੱਗੀ ਦੀ ਆ, ਉਹਨੂੰ ਆਧਾਰ ਕਾਰਡ ਉਹਦੇ ਕੋਲ ਕੱਟਣ ਵਾਲੇ ਕੋਲ ਗਿਆ ਕਰਕੇ ਉਹਨੇ ਨਹੀਂ ਕੱਟੀ। ਇਹ ਲਾਈਨ ਸਿਰ ਆਓ, ਉੱਥੇ ਆਓ, ਉੱਥੇ ਆਓ, ਸਾਰੀ ਦਿਹਾੜੀ ਬਹਿ ਖਲੋ ਕੇ ਵਿਚਾਰੀ ਆ ਗਈ ਆ ਤੇ।
ਬਹੁਤ ਬਹੁਤ ਧੰਨਵਾਦ ਬਾਬਾ ਜੀ ਗੱਲਬਾਤ ਕਰਨ ਲਈ।
ਹਾਂਜੀ।
ਸੋ ਤੁਸੀਂ ਸੁਣ ਰਹੇ ਹੋ, ਵੱਡਾ ਪੱਖ ਇਹ ਵੀ ਹੈ ਕਿ ਜਦੋਂ ਚੋਣਾਂ ਦੇ ਮੌਸਮ 'ਚ ਵੱਡੇ ਦਾਅਵੇ ਵਾਅਦੇ ਹੋ ਜਾਂਦੇ ਨੇ, ਅਸੀਂ ਇਹ ਕਰ ਦਾਂਗੇ, ਉਹ ਕਰ ਦਾਂਗੇ, ਇਹ ਗੱਲਾਂ ਲੀਡਰ ਕਰਦੇ ਨੇ, ਤੁਸੀਂ ਵੀ ਉਹਨਾਂ ਦੇ ਭਾਸ਼ਣ ਜ਼ਰੂਰ ਸੁਣਦੇ ਹੋਵੋਗੇ, ਪਰ ਇਹਨਾਂ ਲੋਕਾਂ ਦੀ ਸੁਣਵਾਈ ਜੋ ਹੈ ਉਹ ਨਹੀਂ ਹੋ ਪਾਉਂਦੀ। ਸਾਡੀ ਕੋਸ਼ਿਸ਼ ਇਹੀ ਹੈ ਕਿ ਜਦੋਂ ਵੀ ਅਸੀਂ ਲੋਕਾਂ ਨਾਲ ਗੱਲਬਾਤ ਕਰਦੇ ਹਾਂ, ਹਰ ਤਰ੍ਹਾਂ ਦੇ ਲੋਕ ਜਾਂ ਜੋ ਲੋਕ ਆਪਣੀ ਗੱਲ ਰੱਖਣਾ ਚਾਹੁੰਦੇ ਨੇ, ਉਹਨਾਂ ਦੀ ਗੱਲ ਜੋ ਹੈ ਅਸੀਂ ਤੁਹਾਡੇ ਤੱਕ ਪਹੁੰਚਾਈਏ। ਸੋ ਇਹਨਾਂ ਦੀ ਸੁਣਵਾਈ ਜ਼ਰੂਰ ਹੋਣੀ ਚਾਹੀਦੀ ਹੈ। ਅਸੀਂ ਇਹੀ ਕਹਿੰਦੇ ਹਾਂ ਕਿ ਜੋ ਲੀਡਰ ਵੀ ਹੈ, ਜੋ ਪਾਰਟੀ ਵੀ ਦਾਅਵੇ ਵਾਅਦੇ ਕਰ ਰਹੀ ਹੈ, ਇਹਨਾਂ ਦੀ ਸੁਣਵਾਈ ਜੋ ਹੈ ਜ਼ਰੂਰ ਕਰੇ। ਹੋਰ ਵੀ ਲੋਕ ਨੇ, ਅਸੀਂ ਚਾਹੁੰਦੇ ਉਹ ਵੀ ਗੱਲ ਕਰਨ। ਸਤਿ ਸ਼੍ਰੀ ਅਕਾਲ ਬਾਬਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਬਾਬਾ ਜੀ, ਕੀ ਇਸ ਵਾਰੀ ਮੁੱਦੇ ਤੁਹਾਡੇ ਕੀ ਨੇ?
ਸਾਡੇ ਮੁੱਦੇ ਕੀ, ਅਸੀਂ ਤਾਂ ਗੁਰੂ ਘਰ ਦੇ ਵਿੱਚ ਹੀ ਆ, ਜਿੱਦਾਂ ਮਹਾਰਾਜ ਰੱਖੀ ਜਾਵੇ, ਘਰ ਬਾਹਰ ਵਾਲੇ ਨਹੀਂ ਗੇ ਅਸੀਂ। ਤੇ ਬਾਕੀ ਆ ਵੀ ਇਹ ਸਿੱਖ ਸੰਗਤਾਂ ਦੇ ਨਾਲ ਆਉਣ ਜਾਣ ਸਾਰੀਆਂ ਤੇ ਸੰਗਤਾਂ ਦਾ ਮਾਹੌਲ ਦਾ ਵਹਿੰਦੇ ਰਹਿੰਦਾ।
ਤੇ ਇਸ ਵੇਲੇ Khadoor Sahib ਦੀਆਂ ਨੇ ਸੰਗਤਾਂ ਇਹ ਸਭ amritpalsingh ਦੇ ਵੱਲ ਹੋ ਗਈਆਂ। ਕੁਝ ਕਾਂਗਰਸ ਦੇ ਇਹ ਨਾਲ ਜਿਹੜੇ ਬੰਦੇ ਪੱਕੇ ਚੱਲਿਆ ਕਰਦੇ, ਕੋਈ ਅਕਾਲੀਆਂ ਨਾਲ, ਉਹ ਵੀ ਪਾਰਟੀ ਬਾਈਓਂ ਉੱਪਰ ਉੱਠ ਕੇ ਤੇ ਇਧਰਲੇ ਪਾਸੇ ਤੁਰ ਪਏ ਆ ਵੀ ਸਿੱਖੀ ਪਹਿਰਾਵੇ 'ਚ ਜੇ ਇੱਕ ਸਿੱਖ ਜਾਊਗਾ ਪਾਰਲੀਮੈਂਟ 'ਚ ਤੇ ਇਹ ਸਿੱਖੀ ਦੀ ਗੱਲ ਕਰੂਗਾ। ਇਸ ਆਦੇ ਤਾਂ ਇੱਥੇ Khadoor Sahib ਦਾ ਜਿੰਨਾ ਮਾਹੌਲ ਆ ਉਹ ਜ਼ਿਆਦਾ amritpalsingh ਦੇ ਹੱਕ 'ਚ ਬੋਲ ਰਿਹਾ।
ਬਿਲਕੁਲ, ਤੁਸੀਂ ਕਹਿ ਰਹੇ ਹੋ amritpalsingh ਦੇ ਹੱਕ 'ਚ ਬੋਲ ਰਿਹਾ, ਪਰ ਅਕਾਲੀ ਦਲ ਵੀ ਤਾਂ ਪੰਥਕ ਪਾਰਟੀ ਹੋਣ ਦਾ ਦਾਅਵਾ ਕਰਦੀ ਹੈ। ਵਿਰਸਾ ਸਿੰਘ ਵਲਟੋਹਾ ਵੀ ਮੈਦਾਨ 'ਚ ਨੇ, ਉਹਨਾਂ ਦਾ ਨਹੀਂ ਲੱਗਦਾ ਕਿ ਨੰਬਰ ਆਊਗਾ?
ਨਹੀਂ ਜੀ, ਉਹ ਤਾਂ ਬੱਚੇ ਬੱਚੇ ਨੂੰ ਪਤਾ ਵਾ, ਉਹ ਜੇ ਉਹ ਪੰਥ ਦੇ ਵਿੱਚ ਸੇਵਾ ਉਹਨੇ ਕੀਤੀ ਤੇ ਦੋ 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 ਢਾਈਆਂ ਕਿੱਲਿਆਂ ਮਾਲਕੀ 200 ਕਿੱਲਿਆਂ ਬਣ ਗਿਆ, ਉਹਨੇ ਬਥੇਰਾ ਖੱਟ ਲਿਆ ਵਾ। ਇਹ ਭਾਈ amritpalsingh ਇਹਨੂੰ ਨਾ ਆਪਣੇ ਘਰ ਮਾਂ ਪਿਓ ਨਾਲ ਮੋਹ ਆ, ਨਾ ਇਹਨੂੰ ਕੋਈ ਜਾਇਦਾਦ ਨਾ, ਉਹਨੇ ਆਣ ਕੇ ਅੰਮ੍ਰਿਤ ਸੰਚਾਰ ਕਰਾਉਣੇ ਤੇ ਨਸ਼ੇ ਛਡਾਉਣੇ, ਇਹਨਾਂ ਦੋ ਕੰਮਾਂ 'ਚ ਅੱਗੇ ਨੂੰ ਫੜਿਆ ਵਾ ਤੇ ਇਹੋ ਹੀ ਕੰਮ ਉਹਨੇ ਕਰਨੇ, ਉਹਦੀ ਹੋਰ ਕੋਈ ਤੀਜੀ ਮਨਸ਼ਾ ਹੀ ਹੈ ਨਹੀਂ। ਤੇ ਤਾਂ ਮਾਈਆਂ ਬੀਬੀਆਂ ਸਾਰੀਆਂ ਕਹਿੰਦੀਆਂ ਵੀ ਅਸੀਂ ਆਪਣੇ ਮੁੰਡਿਆਂ ਨੂੰ ਸੈਂਟਰ ਵੀ ਖੜ ਕੇ ਵੇਖ ਲਿਆ, ਨਹੀਂ ਇਹ ਮਨ ਬਦਲਿਆ, ਇਲਾਜ ਕਰਾਏ, ਪਰ amritpalsingh ਦੇ ਬਚਨਾਂ ਕਰਕੇ ਸਾਡੇ ਬੱਚਿਆਂ ਦੇ ਮਨ ਬਦਲੇ ਤੇ ਸਿੰਘ ਸੱਜ ਕੇ ਕਈ ਕਾਫੀ ਇੱਥੋਂ ਦੇ ਮੁੰਡੇ ਆ ਜਿਹੜੇ ਨਸ਼ੇ ਛੱਡ ਕੇ ਅੰਮ੍ਰਿਤਪਾਲ ਬਚਨਾਂ ਨਾਲ ਕਿੱਥੇ ਕਿੱਥੇ ਦਵਾਈਆਂ ਨਾਲ ਨਹੀਂ ਛੱਡੇ, ਸੈਂਟਰ ਜਾ ਕੇ ਨਹੀਂ ਛੱਡੇ, ਤੇ ਤਾਂ ਵਾ ਜੀ।
ਬਹੁਤ ਬਹੁਤ ਧੰਨਵਾਦ ਬਾਬਾ ਜੀ ਗੱਲਬਾਤ ਕਰਨ ਲਈ। ਸਤਿ ਸ਼੍ਰੀ ਅਕਾਲ ਭਾਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਜੋਬਨਪ੍ਰੀਤ।
ਇੱਥੋਂ ਦੇ ਹੋ ਤੁਸੀਂ?
ਹਾਂਜੀ ਮੈਮ।
ਤੇ ਕੀ ਇਸ ਵਾਰ ਅੰਮ੍ਰਿਤਪਾਲ ਦੀ ਚਰਚਾ ਬਹੁਤ ਹੋ ਰਹੀ ਹੈ?
ਮੈਮ, ਅੰਮ੍ਰਿਤਪਾਲ ਦੀ ਚਰਚਾ ਵਧੀਆ ਹੋ ਰਹੀ ਹੈ। ਨਾਲੇ ਸਭ ਤੋਂ ਮੇਨ ਗੱਲ ਇਹ ਹੁੰਦੀ ਹੈ ਕਿ ਜਦੋਂ ਕੇਂਦਰ ਸਰਕਾਰ ਨੇ ਜਦੋਂ ਵੀ ਕਿਸੇ ਵਾਲੇ ਨੌਜਵਾਨੀ 'ਤੇ ਕੋਈ ਅੱਤਿਆਚਾਰ ਕੀਤਾ ਹੈ ਤਾਂ ਉਹਨਾਂ ਨੂੰ ਜਵਾਬ ਦੇਣਾ ਐਰਕੀ ਬਹੁਤ ਜ਼ਰੂਰੀ ਸੀਗਾ ਕਿ ਜੇਕਰ ਤੁਸੀਂ ਨਜਾਇਜ਼ ਕੋਈ ਪਰਚਾ ਪਾ ਕੇ ਕਿਸੇ ਨੂੰ ਜੇਲ੍ਹ 'ਚ ਜਾਂ ਕਿਸੇ NSA ਲਗਾ ਕੇ ਸੁੱਟੋਗੇ ਤਾਂ ਪੰਜਾਬ ਨੂੰ ਪਤਾ ਹੈ ਕਿਵੇਂ ਆਪਣੇ ਨੌਜਵਾਨੀ ਨੂੰ ਬਾਹਰ ਕਢਾਉਣਾ ਹੈ। ਸਭ ਤੋਂ ਮੇਨ ਗੱਲ ਇਹ ਆ।
ਪਰ ਹੋਰ ਵੀ ਤਾਂ ਉਮੀਦਵਾਰ ਨੇ, ਜਿਵੇਂ ਮੁੱਦਿਆਂ ਦੀ ਗੱਲ ਅਸੀਂ ਕਰ ਰਹੇ, ਕਿਹੜੇ ਮੁੱਦੇ ਨੇ ਤੁਹਾਨੂੰ ਲੱਗਦਾ ਹੈ ਕਿ ਜੋ ਅੰਮ੍ਰਿਤਪਾਲ ਐਡਰੈਸ ਕਰੇਗਾ ਤੇ ਹੋਰ ਬਾਕੀ ਉਮੀਦਵਾਰ ਨਹੀਂ ਕਰ ਸਕਦੇ?
ਮੈਮ, ਮੇਨ ਮੁੱਦਾ ਤਾਂ ਭਾਵੇਂ ਮੁੱਦਾ ਕੋਈ ਵੀ ਹੋਵੇ ਮੈਡਮ, ਮੇਨ ਗੱਲ ਹੈ ਕਿ ਜਦੋਂ ਹੁਣ ਅੰਮ੍ਰਿਤਪਾਲ ਦੇ ਨਾਲ ਸਾਥੀਆਂ ਨੂੰ ਚੁੱਕ ਕੇ ਡਿਬਰੂਗੜ੍ਹ 'ਚ ਸੁੱਟਿਆ ਗਿਆ ਵਾ, ਜੇ ਅੱਜ ਨਹੀਂ ਆਪਣਾ ਪੰਜਾਬ ਆਪਣੇ ਪੰਜਾਬੀ ਬੰਦੇ ਨਾਲ ਖਲੋਵੇਗਾ ਤਾਂ ਕੱਲ੍ਹ ਨੂੰ ਕੌਣ ਖਲੋਵੇਗਾ? ਕਮ ਸੇ ਕਮ ਜਵਾਬ ਦੇਣਾ ਤਾਂ ਬਣਦਾ ਕਿ ਅਸੀਂ ਆਪਣੀ ਕੌਮ ਦੇ ਨਾਲ, ਆਪਣੇ ਭਰਾਵਾਂ ਦੇ ਨਾਲ ਖਲੋਤੇ ਹਾਂ, ਠੀਕ ਹੈ ਨਾ। ਗੱਲ ਐਰਕੀ ਇਹ ਨਹੀਂ ਹੈ ਕਿ ਕੋਈ MP ਸਾਰੇ ਵਧੀਆ ਹੋਣਗੇ, ਬਟ ਗੱਲ ਹੁਣ ਇੱਥੇ ਆ ਕਿ ਜਿੱਦਾਂ ਲਾ ਲਓ ਕਿ ਜੇ ਪਰਿਵਾਰ ਦੇ ਨਾਲ ਮਿਲਣ ਨਹੀਂ ਦਿੱਤਾ ਜਾ ਰਿਹਾ, ਉਹਦੀ ਆਵਾਜ਼ ਨਹੀਂ ਬਾਹਰ ਆ ਰਹੀ ਕਿ ਉਹਦੇ ਨਾਲ ਹੋ ਕੀ ਰਿਹਾ ਵਾ। ਪਰ ਅਸੀਂ ਆਪਣੇ ਭਰਾ ਨੂੰ, ਆਪਣੇ ਨੇਤਾ ਨੂੰ ਆਪਣੇ ਬਾਹਰ ਕੱਢਾਂਗੇ ਤਾਂ ਹੋਰ ਵੀ ਸੁਧਾਰ ਆਵੇਗਾ ਕਿ ਹਾਂਜੀ ਕਿ ਮੇਨ ਹੋਰ ਨਸ਼ੇ ਦੇ ਜਿੱਦਾਂ ਇਹ ਗੱਲ ਤਾਂ ਜ਼ਰੂਰ ਆ ਕਿ ਕੋਈ ਵੀ ਸਰਕਾਰ ਅਜੇ ਨਸ਼ਾ ਕੰਟਰੋਲ ਨਹੀਂ ਹੋਣਾ, ਕਿਉਂਕਿ ਇਕੱਲਾ ਨਸ਼ਾ ਪੰਜਾਬ 'ਚ ਨਹੀਂ ਆ, ਸਾਰੇ ਹਿੰਦੁਸਤਾਨ, ਅਮਰੀਕਾ 'ਚ ਕਿੰਨਾ ਨਸ਼ਾ ਹੈ, ਕੈਨੇਡਾ 'ਚ ਕਿੰਨਾ ਹੈ, ਹੋਰ ਕਿੰਨੀਆਂ ਕੰਟਰੀਆਂ 'ਚ ਨਸ਼ਾ ਬਹੁਤ ਹੈ, ਪਰ ਪੰਜਾਬ ਨੂੰ ਬਦਨਾਮ ਕੀਤਾ ਜਾਂਦਾ ਹਮੇਸ਼ਾ ਹੀ। ਨਸ਼ਾ ਇੰਨਾ ਵੀ ਨਹੀਂ ਆ, ਮੈਂ ਨਹੀਂ ਨਸ਼ੇ ਕਰਦਾ, ਤੁਹਾਡੇ ਸਾਹਮਣੇ ਹੀ ਆ ਖੜ੍ਹਾ ਵਾਂ, ਜੇ ਕਿਸੇ ਦੇ ਮੂੰਹ 'ਚ ਤਾਂ ਪਾਇਆ ਨਹੀਂ ਜਾ ਸਕਦਾ। ਬਟ ਆਹ ਜਿਹੜਾ ਮੇਨ ਮੁੱਦਾ ਵਾ ਕਿ ਜਿਹੜਾ ਧੱਕੇ ਨਾਲ ਕਿਸੇ 'ਤੇ ਲਾ ਕੇ NSA ਲਗਾ ਕੇ ਜਿਹੜਾ ਜੇਲ੍ਹ 'ਚ ਧੱਕਿਆ ਗਿਆ, ਉਹ ਬਹੁਤ ਮਾੜੀ ਗੱਲ ਹੈ।
ਤੁਸੀਂ ਵਿਰਸਾ ਸਿੰਘ ਵਲਟੋਹੇ ਦੀ ਗੱਲ ਕੀਤੀ, ਇੰਨਾ ਚਿਰ ਹੋ ਗਿਆ ਹੁਣ ਕੌਮ ਦੇ ਨਾਲ ਖਲੋਤਿਆਂ ਨੂੰ, ਇੱਕ ਵਾਰੀ ਇਹਨੂੰ ਮੌਕਾ ਦੇ ਕੇ ਵੇਖ ਲਈਏ।
ਤੇ ਬਾਕੀ ਕੁਲਬੀਰ ਸਿੰਘ ਜ਼ੀਰਾ ਵੀ ਨੇ ਕਾਂਗਰਸ ਵੱਲੋਂ, ਆਮ ਆਦਮੀ ਪਾਰਟੀ ਦੇ ਲਾਲਜੀਤ ਸਿੰਘ ਭੁੱਲਰ ਵੀ ਨੇ, ਮੰਨਾ ਵੀ ਖਲੋਤੇ ਨੇ ਬੀਜੇਪੀ ਦੇ ਉਮੀਦਵਾਰ।
ਭਾਵੇਂ ਜੋ ਮਰਜ਼ੀ ਖਲੋ ਜੇ, ਹੁਣ ਜਦੋਂ ਕੌਮ ਇੱਕ ਬੰਨੇ ਹੋ ਜੇ ਫਿਰ ਕੌਮ ਦੇ ਨਾਲ ਖਲੋਣਾ ਸਾਡਾ ਫਰਜ਼ ਹੈ।
ਠੀਕ ਹੈ, ਬਹੁਤ ਬਹੁਤ ਧੰਨਵਾਦ ਭਾਜੀ ਗੱਲਬਾਤ ਕਰਨ ਲਈ। ਸੋ ਇੱਥੇ ਹੋਰ ਵੀ ਲੋਕ ਨੇ, ਤਾਂ ਤੁਸੀਂ ਸੁਣ ਰਹੇ ਹੋ ਕਿ ਜ਼ਿਆਦਾ ਜੋ ਲੋਕ ਨੇ ਅੰਮ੍ਰਿਤਪਾਲ ਦੇ ਹੱਕ 'ਚ ਬੋਲਦੇ ਵਿਖਾਈ ਦੇ ਰਹੇ ਨੇ। ਸੋ ਸਾਡੀ ਕੋਸ਼ਿਸ਼ ਹੈ ਕਿ ਜ਼ਿਆਦਾ ਤੋਂ ਜ਼ਿਆਦਾ ਲੋਕਾਂ ਨਾਲ ਗੱਲਬਾਤ ਕਰੀਏ ਕਿ ਉਹ ਕੀ ਕਹਿਣਾ ਚਾਹੁੰਦੇ ਨੇ ਇਸ ਸੀਟ ਨੂੰ ਲੈ ਕੇ। ਅਗਰ ਮੈਂ ਚੋਣ ਕਮਿਸ਼ਨ ਦੇ ਅੰਕੜਿਆਂ ਦੀ ਗੱਲ ਕਰਾਂ ਤਾਂ ਤਕਰੀਬਨ 75% ਸਿੱਖ ਆਬਾਦੀ ਹੈ, ਸਿੱਖ ਵਸੋਂ ਹੈ ਲੋਕ ਸਭਾ ਹਲਕਾ Khadoor Sahib ਦੀ। ਸੋ ਦੇਖਦੇ ਆ ਕਿ ਇਸ ਵਾਰ ਕਿਵੇਂ ਦਾ ਮੁਕਾਬਲਾ ਇੱਥੇ ਰਹਿੰਦਾ। ਸਤਿ ਸ਼੍ਰੀ ਅਕਾਲ ਬਾਬਾ ਜੀ।
ਇਹਨਾਂ ਨਾਲ
ਸਤਿ ਸ਼੍ਰੀ ਅਕਾਲ ਬਾਬਾ ਜੀ।
ਸਤਿ ਸ੍ਰੀ ਅਕਾਲ ਜੀ।
ਤੇ ਕੀ ਮੁੱਦੇ ਨੇ ਇਸ ਵਾਰ?
ਮੁੱਦੇ ਤਾਂ ਸਾਰੇ ਹੁੰਦੇ ਆ, ਆਸਾਂ ਰੱਖੀ ਦੀਆਂ, ਪਰ ਇੱਦਾਂ ਵੀ ਹੁਣ ਸਾਨੂੰ ਅੰਮ੍ਰਿਤਪਾਲ ਦੀ ਹਵਾ, ਉਹ ਤੋਂ ਸਾਨੂੰ ਆਸ ਵਾ ਵੀ ਰੋਕੂਗਾ, ਨਸ਼ਾ ਰੋਕੂਗਾ। ਬਾਕੀ ਜਿੰਨੀਆਂ ਸਰਕਾਰਾਂ ਬਣਦੀਆਂ ਉਹ ਨਸ਼ੇ ਨਹੀਂ ਰੋਕਦੀਆਂ, ਉਹ ਨਸ਼ੇ ਸਭ ਨਸ਼ੇ ਜ਼ਿਆਦਾ ਵੇਚਦੀਆਂ, ਵਿਕਾਉਂਦੀਆਂ। ਸਾਨੂੰ ਆਸ ਸੀ, ਆਪ ਤੋਂ ਵੀ ਆਸ ਸੀ ਵੀ ਨਸ਼ਾ ਰੋਕੂਗਾ, ਪਰ ਉਹਨਾਂ ਜ਼ਿਆਦਾ ਕੀਤਾ ਅੱਗੇ ਨੂੰ ਸਗੋਂ। ਅਸੀਂ ਆਨੇ ਜਿਹੜੀ ਸਰਕਾਰ ਬਣੇ ਨਸ਼ਾ ਰਹਿਤ ਬਣੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੁਸੀਂ ਕੁਝ ਕਹੋਗੇ?
ਨਹੀਂ, ਇਹਨਾਂ ਨਹੀਂ ਨਹੀਂ, ਮੈਂ ਠੀਕ ਨਹੀਂ ਕਰ, ਮੈਂ ਤਾਂ ਕਰ ਮੈਂ ਡਾਕਟਰ ਨੇ ਡੱਕਿਆ ਨਾ, ਮੈਂ ਠੀਕ ਇਹਨਾਂ ਬਾਬਾ ਜੀ ਨਾਲ ਗੱਲ ਕਰ।
ਕੋਈ ਮੁੱਦੇ ਤਾਂ ਨੇ, ਮਤਲਬ ਤੁਸੀਂ ਵੋਟ ਤਾਂ ਪਾਉਂਦੇ ਹੋ, ਕੋਈ ਗੱਲ ਵੀ ਨਹੀਂ ਕਰੋ, ਕੋਈ ਮੁੱਦਾ ਤਾਂ ਦੱਸ ਦਿਓ।
ਨਹੀਂ, ਮੇਰੀ ਗੱਲ ਠੀਕ ਨਹੀਂ ਨਾ, ਮੈਂ ਨਹੀਂ ਠੀਕ ਨਹੀਂ ਕੰਮ।
ਠੀਕ ਹੈ, ਅੱਛਾ, ਠੀਕ ਠੀਕ ਹੈ, ਠੀਕ ਹੈ, ਠੀਕ ਹੈ।
ਮੈਨੂੰ ਬੰਦ ਕੀਤਾ ਮੈਂ ਇਹਨਾਂ ਦੱਸਤਾ।
ਤਾਂ ਬਿਲਕੁਲ ਤੁਸੀਂ ਸੁਣ ਰਹੇ ਹੋ ਕਿ ਲੋਕ ਕਿਸ ਤਰ੍ਹਾਂ ਵੱਖ-ਵੱਖ ਆਪਣੀ ਰਾਏ ਜੋ ਨੇ ਉਹ ਰੱਖ ਰਹੇ ਨੇ। ਸੋ ਸਾਡੀ ਕੋਸ਼ਿਸ਼ ਇਹੀ ਹੈ ਕਿ ਲੋਕਾਂ ਦੀ ਰਾਏ ਨੂੰ ਤੁਹਾਡੇ ਤੱਕ ਪਹੁੰਚਾਇਆ ਜਾਏ। ਬਾਕੀ ਤੁਹਾਨੂੰ ਕੀ ਲੱਗਦਾ ਹੈ Khadoor Sahib ਲੋਕ ਸਭਾ ਹਲਕੇ ਦਾ ਮੁਕਾਬਲਾ ਕਿਵੇਂ ਦਾ ਰਹਿ ਸਕਦਾ? ਤੁਸੀਂ ਵੀ ਕਮੈਂਟ ਕਰਕੇ ਦੱਸ ਸਕਦੇ ਹੋ। ਬਾਕੀ ਅਸੀਂ ਵੀ ਪੰਜਾਬ ਦੇ ਵੱਖ-ਵੱਖ ਹਲਕਿਆਂ 'ਚ ਜਾ ਕੇ ਲੋਕਾਂ ਦੀ ਰਾਏ ਜੋ ਹੈ ਤੁਹਾਡੇ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਸਾਡੀ ਕੋਸ਼ਿਸ਼ ਇਹ ਹੈ ਕਿ ਹਰ ਪਾਸਾ ਦਿਖਾਇਆ ਜਾਏ, ਵੱਖ-ਵੱਖ ਲੋਕਾਂ ਨਾਲ, ਵੱਖ-ਵੱਖ ਵਰਗਾਂ ਦੇ ਲੋਕਾਂ ਨਾਲ ਗੱਲਬਾਤ ਕੀਤੀ ਜਾਏ। ਇਹ ਅਸੀਂ ਗੱਲਬਾਤ ਕੀਤੀ ਹੈ ਸ਼੍ਰੀ Khadoor Sahib ਦੀ ਧਰਤੀ ਤੋਂ, ਜੋ ਮੁੱਖ ਬਾਜ਼ਾਰ ਹੈ ਉੱਥੇ ਅਸੀਂ ਲੋਕਾਂ ਨਾਲ ਗੱਲਬਾਤ ਕੀਤੀ ਹੈ। ਬਾਕੀ ਤੁਹਾਡਾ ਕੀ ਕੁਝ ਕਹਿਣਾ ਹੈ ਕਮੈਂਟ ਕਰਕੇ ਜ਼ਰੂਰ ਦੱਸੋ। ਕੈਮਰਾ ਪਰਸਨ ਐਲੀਸ਼ਾ ਦੇ ਨਾਲ ਮੈਂ ਅਰਸ਼ਦੀਪ ਕੌਰ, Punjab Tak.